ਦੋਸਤੋ, ਦੇਸ਼ ਦੇ ਵਿੱਚ ਔਰਤਾਂ ਦੇ ਖਿਲਾਫ ਜਿਹੜੇ ਜੁਰਮ ਹੈਗੇ ਆ, ਉਹ ਹੋ ਰਹੇ ਨੇ। ਐਨ ਸੀ ਆਰ ਬੀ ਦਾ ਡਾਟਾ ਪਿਛਲੇ ਦਿਨੀ ਰਿਲੀਜ਼ ਹੋਇਆ ਤੇ ਉਸ ਨੇ ਇਸ ਦੀ ਸਥਿਤੀ ਬਹੁਤ ਭਿਅੰਕਰ ਦੱਸੀ ਹੈ, ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਕ-ਚੀਕ ਕੇ ਕਹਿੰਦੇ ਹਨ ਕਿ ਸਾਡਾ ਦੇਸ਼ ਅਥਾਹ ਤਰੱਕੀ ਕਰ ਰਿਹਾ ਹੈ ਤੇ ਛੇਤੀ ਹੀ ਇਹ ਦੁਨੀਆ ਦੀ ਤੀਜੀ ਸਭ ਤੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਬਣ ਜਾਵੇਗਾ। ਪਰ ਸਮਾਜ ਵਿਚਲੇ ਆਮ ਲੋਕਾਂ ਦੀ ਹਾਲਤ ਦੇਖੀ ਜਾਵੇ ਤਾਂ ਇਸ ਵਾਰ ਦੇ ਬਾਰੇ ਦੇ ਵਿੱਚ ਤਾਂ ਸੱਤਾਧਾਰੀ ਕੁਝ ਨਹੀਂ ਬੋਲਦੇ। ਸਰਕਾਰ ਸਭ ਕੁਝ ਵਧੀਆ ਕਹਿਣ ਲਈ ਬਣਾਵਟੀ ਅੰਕੜਿਆਂ ਦਾ ਸਹਾਰਾ ਲੈਂਦੀ ਹੈ, ਪਰ ਜਿਹੜੇ ਅੰਕੜੇ ਉਸ ਦੇ ਦਾਅਵਿਆਂ ਨੂੰ ਕਮਜ਼ੋਰ ਕਰਦੇ ਹਨ, ਉਹਨਾਂ ਤੇ ਇਹ ਪਰਦਾ ਪਾ ਦਿੰਦੇ ਆ। ਦੇਸ਼ ਦੀ ਅੱਧੀ ਆਬਾਦੀ ਭਾਵ ਔਰਤਾਂ ਨਾਲ ਕੀ ਵਾਪਰ ਰਿਹਾ, ਇਸ ਬਾਰੇ ਸੋਚਣਾ ਨਾ ਸਰਕਾਰ ਦੇ ਏਜੰਡੇ ਉੱਤੇ ਹੈ ਅਤੇ ਨਾ ਲੋਕਤੰਤਰ ਦਾ ਚੌਥਾ ਥੰਮ੍ਹ ਕਹੇ ਜਾਂਦੇ ਮੀਡੀਆ ਦੇ ਕਿਸੇ ਪਾਸੇ ਇਸ ਦੇ ਬਾਰੇ ਦੇ ਵਿੱਚ ਜਾਣਕਾਰੀ ਲੱਭਦੀ ਆ। ਸਰਕਾਰ ਦੇ ਕੌਮੀ ਅਪਰਾਧ ਰਿਕਾਰਡ ਬਿਊਰੋ ਐਨ ਸੀ ਆਰ ਬੀ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਔਰਤਾਂ ਤੇ ਅਤਿਆਚਾਰ ਦੇ ਮਾਮਲੇ ਲਗਾਤਾਰ ਵੱਧ ਰਹੇ ਆ। ਦੋ ਹਜ਼ਾਰ ਉੱਨੀ ਵਿੱਚ ਜਦੋਂ ਇੱਕ ਕੌਮਾਂਤਰੀ ਸੰਸਥਾ ਨੇ ਭਾਰਤ ਨੂੰ ਔਰਤਾਂ ਲਈ ਸਭ ਤੋਂ ਅਸੁਰੱਖਿਅਤ ਦੇਸ਼ ਕਿਹਾ ਸੀ, ਤਾਂ ਸੱਤਾਧਾਰੀ ਨੇ ਲੋਹੇ ਲਾਖੇ ਹੁੰਦਿਆਂ ਇਸ ਨੂੰ ਭਾਰਤ ਦੀ ਛਵੀ ਵਿਗਾੜਨ ਦਾ ਯਤਨ ਕਿਹਾ ਸੀ ਅਤੇ ਇਹ ਕਿਹਾ ਸੀ ਕਿ ਇਹਦੇ ਨਾਲ ਸਾਡੀ ਜਿਹੜੀ ਬਦਨਾਮੀ ਕੀਤੀ ਜਾ ਰਹੀ ਆ। ਹੁਣ ਇਸ ਸਰਕਾਰੀ ਸੰਸਥਾ ਐਨ ਸੀ ਆਰ ਬੀ ਨੇ ਦੱਸਿਆ ਹੈ ਕਿ ਭਾਰਤ ਵਿੱਚ ਔਰਤਾਂ ਤੇ ਅਤਿਆਚਾਰ ਦੇ ਕੇਸ ਦੋ ਹਜ਼ਾਰ ਇੱਕੀ ਦੀ ਤੁਲਨਾ ਵਿੱਚ ਸਾਲ ਦੋ ਹਜ਼ਾਰ ਬਾਈ ਦੌਰਾਨ ਚਾਰ ਫੀਸਦੀ ਵੱਧ ਗਏ ਹਨ। ਇਸ ਰਿਪੋਰਟ ਅਨੁਸਾਰ ਭਾਰਤ ਵਿੱਚ ਹਰ ਘੰਟੇ ਔਰਤਾਂ ਤੇ ਅਤਿਆਚਾਰ ਦੇ ਪਚਵੰਜਾ ਮਾਮਲੇ ਦਰਜ ਹੋ ਰਹੇ ਹਨ। ਰਿਪੋਰਟਾਂ ਮੁਤਾਬਕ ਸੰਨ ਦੋ ਹਜ਼ਾਰ ਵੀਹ ਵਿੱਚ ਔਰਤਾਂ ਤੇ ਅਤਿਆਚਾਰ ਦੇ ਤਿੰਨ ਲੱਖ ਇਕਹੱਤਰ ਹਜ਼ਾਰ ਪੰਜ ਸੌ ਤਿੰਨ, ਸੰਨ ਦੋ ਹਜ਼ਾਰ ਇੱਕੀ ਵਿੱਚ ਚਾਰ ਲੱਖ ਅਠਾਈ ਹਜ਼ਾਰ ਦੋ ਸੌ ਅਠੱਤਰ ਤੇ ਸੰਨ ਦੋ ਹਜ਼ਾਰ ਬਾਈ ਵਿੱਚ ਚਾਰ ਲੱਖ ਪੰਤਾਲੀ ਹਜ਼ਾਰ ਦੋ ਸੌ ਛਪੰਜਾ ਮਾਮਲੇ ਦਰਜ ਹੋਏ ਸਨ, ਜਿਨ੍ਹਾਂ ਵਿੱਚੋਂ ਬਲਾਤਕਾਰ ਦੇ ਮਾਮਲਿਆਂ ਨੂੰ ਲਿਆ ਜਾਵੇ ਤਾਂ ਸੰਨ ਦੋ ਹਜ਼ਾਰ ਵੀਹ ਵਿੱਚ ਦੋ ਲੱਖ ਅਠਾਈ ਹਜ਼ਾਰ ਛਿਆਲੀ, ਸੰਨ ਦੋ ਹਜ਼ਾਰ ਇੱਕੀ ਵਿੱਚ ਇਕਹੱਤਰ ਹਜ਼ਾਰ ਛੇ ਸੌ ਸਤੱਤਰ ਤੇ ਸੰਨ ਦੋ ਹਜ਼ਾਰ ਬਾਈ ਵਿੱਚ ਇਕੱਤੀ ਹਜ਼ਾਰ ਨੌ ਸੌ ਬਿਆਸੀ ਕੇਸ ਦਰਜ ਹੋਏ ਹਨ। ਐਨ ਸੀ ਆਰ ਬੀ ਦੇ ਅੰਕੜਿਆਂ ਅਨੁਸਾਰ ਸਾਡੇ ਦੇਸ਼ ਵਿੱਚ ਹਰ ਦਿਨ ਔਸਤਨ ਅਠਾਈ ਅਠਾਸੀ ਔਰਤਾਂ ਬਲਾਤਕਾਰ ਦਾ ਸ਼ਿਕਾਰ ਹੁੰਦੀਆਂ ਹਨ। ਭਾਰਤ ਦੇ ਕੇਸਾਂ ਵਿੱਚ ਪਹਿਲੇ ਸਥਾਨ ਤੇ ਰਾਜਸਥਾਨ ਤੇ ਉਸ ਤੋਂ ਅਗਲਾ ਨੰਬਰ ਭਾਜਪਾ ਸ਼ਾਸਿਤ ਰਾਜਾਂ ਯੂਪੀ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਹਰਿਆਣਾ ਦਾ ਆਉਂਦਾ। ਜਿੱਥੋਂ ਤੱਕ ਕੇਂਦਰ ਸ਼ਾਸਤ ਪ੍ਰਦੇਸ਼ਾਂ ਦਾ ਸਵਾਲ ਹੈ, ਸਭ ਤੋਂ ਮਾੜੀ ਸਥਿਤੀ ਅਮਨ ਕਾਨੂੰਨ ਦੇ ਮਾਮਲੇ ਵਿੱਚ ਕੇਂਦਰ ਦੇ ਸਿੱਧੇ ਕੰਟਰੋਲ ਹੇਠਲੇ ਦਿੱਲੀ ਦੀ ਹੈ। ਦਿੱਲੀ ਵਿੱਚ ਹਰ ਦਿਨ ਔਸਤਨ ਤਿੰਨ ਔਰਤਾਂ ਬਲਾਤਕਾਰ ਦਾ ਸ਼ਿਕਾਰ ਹੁੰਦੀਆਂ ਹਨ। ਦੇਸ਼ ਦੇ ਉੱਨੀ ਵੱਡੇ ਸ਼ਹਿਰਾਂ ਵਿੱਚ ਔਰਤਾਂ ਵਿਰੁੱਧ ਹੋਣ ਵਾਲੇ ਅਪਰਾਧਾਂ ਵਿੱਚ ਉਨੱਤੀ ਫੀਸਦੀ ਦਿੱਲੀ ਵਿੱਚ ਹੁੰਦੇ ਆ। ਹਾਲਤ ਬਹੁਤ ਮਾੜੀ ਹੈ, ਇਸ ਅਸੀਂ ਦੇਖ ਰਹੇ ਹਾਂ। ਮੋਦੀ ਰਾਜ ਵਿੱਚ ਸਿਰਫ ਔਰਤਾਂ ਵਿਰੁੱਧ ਅਪਰਾਧ ਹੀ ਨਹੀਂ ਵਧੇ, ਸਗੋਂ ਜਗੀਰੂ ਸੋਚ ਵੀ ਹਾਵੀ ਹੋਈ ਹੈ। ਵਰਲਡ ਇਕਨੋਮਿਕ ਫੋਰਮ ਵੱਲੋਂ ਜੀਡੀਪੀ ਜੈਂਡਰ ਗੈਪ ਸੰਬੰਧੀ ਜਾਰੀ ਰਿਪੋਰਟ ਮੁਤਾਬਕ ਅਸੀਂ ਇੱਕ ਸੌ ਪੰਤਾਲੀ ਦੇਸ਼ਾਂ ਵਿੱਚ ਇੱਕ ਸੌ ਸਤਾਈਵੇਂ ਥਾਂ ਤੇ ਹਾਂ। ਬੰਗਲਾਦੇਸ਼ ਉਨਾਹਠਵੇਂ, ਭੂਟਾਨ ਇੱਕ ਸੌ ਤਿੰਨਵੇਂ, ਸ਼੍ਰੀਲੰਕਾ ਇੱਕ ਸੌ ਪੰਦਰਵਾਂ ਤੇ ਨੇਪਾਲ ਇੱਕ ਸੌ ਸੋਲ੍ਹਵੇਂ ਤੇ ਹੈ ਤੇ ਅਸੀਂ ਇੱਕ ਸੌ ਚਾਲੀ ਦੇਸ਼ਾਂ ਦੇ ਵਿੱਚੋਂ ਇੱਕ ਸੌ ਸਤਾਈਵੇਂ ਤੇ ਹਾਂ ਤੇ ਇਹ ਹਾਲਤ ਬਹੁਤ ਗੰਭੀਰ ਹੈ। ਮੋਦੀ ਭਗਤ ਇਹ ਜਾਣ ਕੇ ਖੁਸ਼ ਹੋ ਸਕਦੇ ਹਨ ਕਿ ਪਾਕਿਸਤਾਨ ਸਾਡੇ ਨਾਲੋਂ ਥੱਲੇ, ਭਾਵ ਇੱਕ ਸੌ ਬਿਆਲੀਵੇਂ ਥਾਂ ਤੇ ਹੈ। ਸਾਡੇ ਹਾਕਮ ਸਾਨੂੰ ਮਨੂ ਸਮ੍ਰਿਤੀ ਦੇ ਪੈਰੋਕਾਰ ਜਿਹੜੇ ਹੈਗੇ ਆ, ਜਿਸ ਵਿੱਚ ਔਰਤਾਂ ਨੂੰ ਨਫ਼ਰਤ ਦਾ ਪਾਤਰ ਕਿਹਾ ਗਿਆ ਹੈ। ਉਂਝ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕੋ ਨਿਸ਼ਾਨਾ ਹੈ, ਹਰ ਹਾਲ ਚੋਣਾਂ ਜਿੱਤਣਾ, ਜਨਤਾ ਮਰਦੀ ਹੈ ਤਾਂ ਮਰੇ। ਲੱਗਦਾ ਹੈ ਜਨਤਾ ਨੂੰ ਵੀ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਉਸ ਲਈ ਤਾਂ ਰਾਮ ਮੰਦਰ ਤੇ ਮੁਸਲਮਾਨਾਂ ਵਿਰੁੱਧ ਨਫ਼ਰਤੀ ਮੁਹਿੰਮ ਹੀ ਸਭ ਤੋਂ ਵੱਡਾ ਮੁੱਦਾ ਹੈ। ਦੋਸਤੋ, ਇਹ ਸਭ ਚੰਗਾ ਨਹੀਂ ਹੈ। ਜੇਕਰ ਸਾਡੇ ਦੇਸ਼ ਦੀ ਅੱਧੀ ਆਬਾਦੀ ਇਸ ਤਰੀਕੇ ਨਾਲ ਰਹੇਗੀ ਤਾਂ ਸਾਡੀ ਜਿਹੜੇ ਅਸੀਂ ਵਿਕਾਸ ਦੀ ਗੱਲ ਕਰ ਰਹੇ ਹਾਂ, ਜਿਹੜਾ ਅਸੀਂ ਅੱਗੇ ਵਧਣ ਦੀ ਗੱਲ ਕਰ ਰਹੇ ਹਾਂ, ਉਹ ਕਿਹੋ ਜਿਹਾ ਹੋਏਗਾ ਅਸੀਂ ਦੇਖ ਸਕਦੇ ਹਾਂ। ਭਾਵੇਂ ਦੇਸ਼ ਦੇ ਵਿੱਚ ਨਫ਼ਰਤ ਦਾ ਬਹੁਤ ਵੱਡਾ ਪ੍ਰਚਾਰ ਚੱਲ ਰਿਹਾ ਤੇ ਲੇਕਿਨ ਇਸ ਦੇ ਵਿੱਚ ਜੇਕਰ ਸਾਡੀ ਦੇਸ਼ ਦੀ ਅੱਧੀ ਜਿਹੜੀ ਆਬਾਦੀ ਹੈਗੀ ਆ ਉਹ ਇਸ ਤਰ੍ਹਾਂ ਦੇ ਘਿਨਾਉਣੇ ਜੁਰਮਾਂ ਦਾ ਸ਼ਿਕਾਰ ਹੋਏਗੀ ਤਾਂ ਅਸੀਂ ਅੱਗੇ ਨਹੀਂ ਵਧ ਪਾਵਾਂਗੇ। ਦੋਸਤੋ, ਅਜਿਹਾ ਕੁਛ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें।